ਚਿੱਟਾ ਇੱਕ ਅਜਿਹਾ ਨਸ਼ਾ ਹੈ ਕਿ ਬੰਦੇ ਨੂੰ ਖਤਮ ਕਰਕੇ ਹੀ ਛੱਡਦਾ ਹੈ, ਸਿਰਫ ਬੰਦੇ ਨੂੰ ਹੀ ਨਹੀਂ ਸਗੋਂ ਉਹਦਾ ਪਰਿਵਾਰ ਤੱਕ ਖਤਮ ਕਰ ਦਿੰਦਾ ਹੈ। ਤੁਹਾਡੇ ਲਈ ਉਹ ਨਸ਼ਾ ਛੁਡਾਉਣਾ ਕਿੰਨੇ ਕੁ ਚੈਲੰਜਿੰਗ ਭਰਿਆ ਹੋ ਜਾਂਦਾ ਹੈ ਤੇ ਕਿਸ ਤਰੀਕੇ ਨਾਲ ਉਸ ਤੇ ਕਾਬੂ ਪਾਉਂਦੇ ਹੋ?
ਬਰਬਾਦੀ ਸਾਰੀ ਕਰ ਲਈ, ਨਾ ਉਹਦੇ ਕੋਲ ਸਿਹਤ ਰਹਿੰਦੀ ਹੈ, ਨਾ ਸਮਾਂ ਰਹਿੰਦਾ, ਨਾ ਸਮਾਜ ਰਹਿੰਦਾ, ਨਾ ਸਰਮਾਇਆ ਰਹਿੰਦਾ, ਨਾ ਸਤਿਕਾਰ ਰਹਿੰਦਾ ਤੇ ਬਾਅਦ ਵਿੱਚ ਇੱਕ ਸੁਸਾਈਡ ਰਹਿ ਜਾਂਦਾ।
ਹੂੰ। ਹਾਂਜੀ। ਜੀ। ਹੂੰ। ਜੀ। ਜੀ।
ਜੇ ਕੋਈ ਮਰੀਜ਼ ਇਸ ਤੋਂ ਬਚਣਾ ਚਾਹੁੰਦਾ ਹੈ, ਉਹ ਸਾਡੇ ਕੋਲ ਆ ਜੇ, ਆਪਾਂ ਉਹਨੂੰ ਬਿਲਕੁਲ ਥੋੜ੍ਹੇ ਦਿਨਾਂ 'ਚ ਠੀਕ ਕਰ ਸਕਦੇ।
ਹੂੰ। ਹੂੰ। ਅੱਜ ਕੱਲ੍ਹ ਨਾ ਲੋਕੀ ਅਫੀਮ ਦਾ ਨਸ਼ਾ ਬਹੁਤ ਕਰਦੇ ਨੇ, ਉਹਨੂੰ ਕਹਿੰਦੇ ਕਿ ਅਸੀਂ ਦਵਾਈ ਦੇ ਤੌਰ ਤੇ ਲੈ ਰਹੇ ਨੇ, ਜਾਂ ਫਿਰ ਕਈ ਵਾਰੀ ਕਹਿੰਦੇ ਕਿ ਬਲੱਡ ਸਰਕਲ ਵਧੀਆ ਰਹਿੰਦਾ ਆ, ਇਨਫੈਕਸ਼ਨ ਨਹੀਂ ਹੁੰਦੀ।
ਹੂੰ। ਹੁਣ ਅੱਜ ਦੀ ਡੇਟ ਦੇ ਵਿੱਚ ਲੋਕ ਜਦੋਂ ਵਾਰ-ਵਾਰ ਅਫੀਮ ਖਾਂਦੇ ਨੇ, ਡੋਜ਼ ਜ਼ਿਆਦਾ ਵਧਾ ਲੈਂਦੇ ਨੇ, ਹੁੰਦੀ ਤਾਂ ਸਾਡੇ ਗੋਡਿਆਂ 'ਚ ਦਰਦ ਹੈ, ਯੂਰਿਕ ਐਸਿਡ ਵੱਧ ਜਾਂਦਾ ਹੈ, ਕੈਲਸ਼ੀਅਮ ਘੱਟ ਜਾਂਦਾ, ਵਿਟਾਮਿਨ ਡੀ ਦੀ ਘਾਟ ਪੈ ਜਾਂਦੀ ਆ।
ਹੂੰ। ਹੂੰ। ਜੀ।
ਮਰੀਜ਼ ਨੂੰ ਲੱਗਦਾ ਵੀ ਮੇਰਾ ਮਾਲ ਵਧੀਆ ਨਹੀਂ, ਉਹ ਹੋਰ ਵਧਾ ਦਿੰਦਾ, ਡੋਜ਼ ਵਧਾ ਦਿੰਦਾ।
ਹੂੰ।
ਫਿਰ ਜਦੋਂ ਉਹ ਡੋਜ਼ ਵਧਾਈ ਜਾਂਦਾ, ਫਿਰ ਵਾਰ-ਵਾਰ ਖਾਈ ਜਾਂਦਾ, ਫਿਰ ਉਹ ਐਡਿਕਸ਼ਨ ਦੇ ਵਿੱਚ ਆ ਜਾਂਦਾ।
ਅੱਜ ਤੱਕ ਕਿੰਨੇ ਕੁ ਕੇਸਿਸ ਜਿਹੜੇ ਨੇ ਤੁਸੀਂ ਸੋਲਵ ਕੀਤੇ ਨੇ ਤੇ ਕਿੰਨੇ ਦਿਨਾਂ ਦੇ ਵਿੱਚ ਰਿਜ਼ਲਟ ਜਿਹੜਾ ਵੇਖਣ ਨੂੰ ਮਿਲ ਸਕਦਾ ਹੈ?
ਰਿਜ਼ਲਟ ਤੇ ਸਾਡਾ ਪਹਿਲੇ ਦਿਨ ਤੋਂ ਸ਼ੁਰੂ ਹੋ ਜਾਂਦਾ ਜੀ, ਔਰ ਦੋ ਤਿੰਨ ਦਿਨ ਦੇ ਵਿੱਚ ਮਰੀਜ਼ ਦੀ ਕਾਫੀ ਜ਼ਿਆਦਾ ਰਿਕਵਰੀ ਹੋ ਜਾਂਦੀ ਹੈ। ਮਹੀਨੇ ਡੇਢ ਮਹੀਨੇ ਵਿੱਚ, ਮਤਲਬ ਪੰਜਾਹ ਸੱਠ ਦਿਨਾਂ ਦੇ ਵਿੱਚ ਮਰੀਜ਼ ਨੂੰ ਬਿਲਕੁਲ ਆਪਾਂ ਤੰਦਰੁਸਤ ਕਰ ਸਕਦੇ ਹਾਂ। ਮੇਰੇ ਕੋਲ ਤੇਰਾਂ ਸਾਲ ਤੋਂ ਲੈ ਕੇ ਮੈਂ ਤਿਰਾਸੀ ਸਾਲ ਤੱਕ ਦਾ ਬੰਦਾ ਠੀਕ ਕੀਤਾ ਹੋਇਆ ਜੀ। ਉਹ ਕਹਿੰਦੇ ਮੈਂ ਸੱਤ ਅੱਠ ਸਾਲ ਦੇ ਵਿੱਚ ਪੈਂਤੀ ਲੱਖ ਰੁਪਏ ਦੀ ਅਫੀਮ ਖਾ ਗਿਆ। ਬੈਂਕ 'ਚ ਜੌਬ ਕਰਦੇ ਨੇ।
ਜੀ।
ਕਹਿੰਦੇ ਮੈਨੂੰ ਹੁਣ ਇਹ ਫਿਕਰ ਹੈ ਵੀ ਮੇਰੀ ਸਾਲ ਡੇਢ ਸਾਲ ਦੀ ਰਿਟਾਇਰਮੈਂਟ ਆ, ਵੀ ਬਾਅਦ 'ਚ ਮੇਰਾ ਕੀ ਬਣੂਗਾ।
ਜੀ, ਕੀ ਬਣੂਗਾ?
ਤੇ ਮੈਂ ਦਵਾਈ ਭੇਜੀ ਦਸ ਦਿਨ ਦੀ ਸੱਤ ਹਜ਼ਾਰ ਰੁਪਏ ਦੀ, ਔਰ ਉਹ ਬੰਦਾ ਧੰਨਵਾਦ ਕਰਦਾ, ਮੈਨੂੰ ਵੀਡੀਓ ਵੀ ਭੇਜੀ ਹੋਈ ਹੈ ਉਹਨਾਂ ਨੇ, ਵੋਇਸ ਮੈਸੇਜ ਵੀ ਭੇਜੇ ਹੋਏ ਆ।
ਹੂੰ। ਹੂੰ।
ਤੇ ਠੀਕ ਹੈ, ਮੈਂ ਅਕਸਰ ਇਹ ਕਹਿੰਦਾ ਹੁੰਦਾ ਵੀ ਪਰਮਾਤਮਾ ਨੇ ਪੰਜ ਤੱਤਾਂ ਦਾ ਸਾਡਾ ਸਰੀਰ ਬਣਾਇਆ, ਪੰਜ ਤੱਤ ਇਸ ਬ੍ਰਹਿਮੰਡ ਵਿੱਚ ਨੇ।
ਹੂੰ। ਜੀ।
ਜੋ ਬ੍ਰਹਿਮੰਡ ਹੈ ਸੋਈ ਪਿੰਡ ਹੈ, ਜੋ ਬ੍ਰਹਿਮੰਡ ਦੇ ਵਿੱਚ ਸਾਡੇ ਸਰੀਰ 'ਚ ਆ, ਜੋ ਖੋਜੋ ਸੋ ਪਾਵੋ।
ਜੀ ਜੀ।
ਬੰਦਾ ਹੁਣ ਦੇਖੋ ਤੁਸੀਂ ਲੰਗੜੇ ਲੂਲੇ ਬੰਦੇ ਆ, ਉਹ ਹੇਮਕੁੰਟ ਸਾਹਿਬ ਦੀਆਂ ਪਹਾੜੀਆਂ ਚੜ੍ਹ ਕੇ ਯਾਤਰਾ ਕਰਨ ਚਲੇ ਜਾਂਦੇ ਆ।
ਬਿਲਕੁਲ, ਮਨ ਦੇ ਵਿੱਚ ਇੱਛਾ ਹੋਣੀ।
ਤੇ ਆਪਾਂ ਕੀ ਆ, ਐਡਿਕਸ਼ਨ ਕੀ ਹੁੰਦੀ ਹੈ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਦੀ ਵੀਡੀਓ ਜਿਹੜੀ ਹੈ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ। ਖਾਸ ਇਸ ਕਰਕੇ ਹੋਣ ਵਾਲੀ ਹੈ ਕਿਉਂਕਿ ਗੱਲ ਕਰ ਲਈ ਨਸ਼ੇ ਦੀ ਤਾਂ ਬਿਲਕੁਲ ਅੱਜਕੱਲ ਨਸ਼ਾ ਜਿਹੜਾ ਹੈ ਸਾਰੇ ਆਮ ਪੰਜਾਬ ਦੇ ਵਿੱਚ ਹੀ ਨਹੀਂ ਸਗੋਂ ਪੂਰੇ ਦੇਸ਼ ਭਰ ਦੇ ਵਿੱਚ ਆਮ ਤੌਰ ਤੇ ਵਿਕ ਰਿਹਾ ਹੈ, ਜਿਸ ਦਾ ਆਪਾਂ ਗੱਲ ਕਰੀਏ ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ ਦਾ, ਯਾਨੀ ਕਿ ਸਾਡੇ ਬਜ਼ੁਰਗ ਤੱਕ ਜਿਹੜੇ ਨੇ ਸ਼ਿਕਾਰ ਬਣਦੇ ਹੋਏ ਨਜ਼ਰ ਆ ਰਹੇ ਨੇ, ਖੂਨ ਦੇ ਰਿਸ਼ਤੇ ਜਿਹੜੇ ਨੇ ਤਾਰ-ਤਾਰ ਹੁੰਦੇ ਹੋਏ ਨਜ਼ਰ ਆਉਂਦੇ ਨੇ। ਤੇ ਅੱਜ ਸਾਡੇ ਨਾਲ ਜੁੜੇ ਨੇ ਡਾਕਟਰ ਸ਼ਾਮ ਸਿੰਘ ਕੁੰਡਲਸ, ਯਾਨੀ ਕਿ ਕੁੰਡਲਸ ਕਲੀਨਿਕ ਤੋਂ ਜੁੜੇ ਨੇ, ਮੌਜੂਦ ਨੇ। ਸਭ ਤੋਂ ਪਹਿਲਾਂ ਸਰ ਇਹਨਾਂ ਦਾ ਸਵਾਗਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਸਿਟੀ ਹੈਡਲਾਈਨਸ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸਰ, ਬਹੁਤ ਚਰਚੇ ਸੁਣੇ ਆ, ਗੱਲ ਕਰ ਲਈਏ ਨਸ਼ਿਆਂ ਦੀ, ਨਸ਼ੇ ਜਿਹੜੇ ਨੇ ਅੱਜ ਕੱਲ੍ਹ ਆਮ ਤੌਰ ਤੇ ਸ਼ਰੇਆਮ ਵਿਕਦੇ ਹੋਏ ਨਜ਼ਰ ਆ ਰਹੇ ਨੇ, ਖੂਨ ਦੇ ਰਿਸ਼ਤੇ ਤਾਰ-ਤਾਰ ਹੁੰਦੇ ਹੋਏ ਨਜ਼ਰ ਆ ਰਹੇ ਨੇ, ਜਿਹੜੇ ਘਰ ਨੇ ਉਹ ਨਿਲਾਮ ਹੁੰਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਤੁਹਾਡਾ ਦਾਅਵਾ ਹੈ ਕਿ ਨਸ਼ਾ ਜਿੰਨਾ ਮਰਜ਼ੀ ਪੁਰਾਣਾ ਹੋਵੇ ਤੇ ਤੁਸੀਂ ਉਸਦਾ ਕੁਝ ਕੁ ਦਿਨਾਂ ਦੇ ਵਿੱਚ ਹੱਲ ਕਰ ਦਿੰਦੇ ਹੋ ਤੇ ਉਹਨੂੰ ਨਸ਼ਾ ਨਸ਼ਾ ਮੁਕਤ ਜਿਹੜਾ ਕਰ ਦਿੰਦੇ ਹੋ।
ਬਿਲਕੁਲ ਸਹੀ ਕਿਹਾ ਨੇਹਾ ਜੀ ਤੁਸੀਂ।
ਜੀ।
ਭਾਵੇਂ ਲੋਕਾਂ ਦੇ ਹਾਲਾਤ ਬੁਰੇ ਨੇ, ਨਸ਼ੇ ਰਾਹੀਂ ਲੋਕਾਂ ਦੇ ਬਹੁਤ ਘਰ ਬਰਬਾਦ ਹੋ ਚੁੱਕੇ ਆ, ਪਰ ਜੇ ਕੋਈ ਮਰੀਜ਼ ਸਾਡੇ ਕੋਲ ਆ ਜਾਂਦਾ ਹੈ ਤਾਂ ਆਪਾਂ ਉਹਨੂੰ ਘਰ ਬੈਠ ਕੇ ਹੀ ਟਰੀਟ ਕਰ ਸਕਦੇ ਹਾਂ ਔਰ ਵਧੀਆ ਸਫਲ ਇਲਾਜ ਦੇ ਕੇ ਉਹਨੂੰ ਰਿਕਵਰ ਕਰ ਸਕਦੇ ਹਾਂ।
ਹੂੰ ਜੀ ਹੂੰ ਜੀ। ਅੱਛਾ ਸਰ, ਤੁਹਾਡੀ ਗੱਲ ਕੀਤੀ ਜਾਵੇ, ਅੱਜ ਤੱਕ ਕਿੰਨੇ ਕੁ ਕੇਸਿਸ ਜਿਹੜੇ ਨੇ ਤੁਸੀਂ ਸੋਲਵ ਕੀਤੇ ਨੇ ਤੇ ਕਿੰਨੇ ਦਿਨਾਂ ਦੇ ਵਿੱਚ ਰਿਜ਼ਲਟ ਜਿਹੜਾ ਵੇਖਣ ਨੂੰ ਮਿਲ ਸਕਦਾ ਹੈ?
ਰਿਜ਼ਲਟ ਤੇ ਸਾਡਾ ਪਹਿਲੇ ਦਿਨ ਤੋਂ ਸ਼ੁਰੂ ਹੋ ਜਾਂਦਾ ਜੀ, ਔਰ ਦੋ ਤਿੰਨ ਦਿਨ ਦੇ ਵਿੱਚ ਮਰੀਜ਼ ਦੀ ਕਾਫੀ ਜ਼ਿਆਦਾ ਰਿਕਵਰੀ ਹੋ ਜਾਂਦੀ ਆ।
ਜੀ। ਹੂੰ
ਮਹੀਨੇ ਡੇਢ ਮਹੀਨੇ ਵਿੱਚ, ਮਤਲਬ ਪੰਜਾਹ ਸੱਠ ਦਿਨਾਂ ਦੇ ਵਿੱਚ ਮਰੀਜ਼ ਨੂੰ ਬਿਲਕੁਲ ਆਪਾਂ ਤੰਦਰੁਸਤ ਕਰ ਸਕਦੇ ਹਾਂ।
ਜੀ, ਆਯੁਰਵੈਦਿਕ ਤਰੀਕੇ ਨਾਲ ਕਰਦੇ ਹੋ?
ਬਿਲਕੁਲ ਆਯੁਰਵੈਦਿਕ ਤਰੀਕਾ ਜੀ।
ਅੱਛਾ, ਸਭ ਤੋਂ ਜ਼ਿਆਦਾ ਮਾੜਾ ਨਸ਼ਾ ਜੇ ਮੈਂ ਗੱਲ ਕਰਾਂ ਤਾਂ ਬਿਲਕੁਲ ਚਿੱਟੇ ਦਾ ਮੰਨਿਆ ਜਾਂਦਾ ਹੈ ਕਿ ਚਿੱਟਾ ਇੱਕ ਅਜਿਹਾ ਨਸ਼ਾ ਹੈ ਕਿ ਬੰਦੇ ਨੂੰ ਖਤਮ ਕਰਕੇ ਹੀ ਛੱਡਦਾ ਹੈ, ਸਿਰਫ ਬੰਦੇ ਨੂੰ ਹੀ ਨਹੀਂ ਸਗੋਂ ਉਹਦਾ ਪਰਿਵਾਰ ਤੱਕ ਖਤਮ ਕਰ ਦਿੰਦਾ ਹੈ।
ਜੀ।
ਤੁਹਾਡੇ ਲਈ ਉਹ ਨਸ਼ਾ ਛੁਡਾਉਣਾ ਕਿੰਨੇ ਕੁ ਚੈਲੰਜਿੰਗ ਭਰਿਆ ਹੋ ਜਾਂਦਾ ਹੈ ਤੇ ਕਿਸ ਤਰੀਕੇ ਨਾਲ ਉਸ ਤੇ ਕਾਬੂ ਪਾਉਂਦੇ ਹੋ?
ਦੇਖੋ, ਮਰੀਜ਼ ਆਪਣੇ ਆਪ ਨੂੰ ਜਦੋਂ ਰਿਕਵਰੀ ਵੱਲ ਸਫ਼ਰ ਸ਼ੁਰੂ ਕਰ ਦਿੰਦਾ ਹੈ ਕਿ ਮੈਂ ਬਰਬਾਦੀ ਸਾਰੀ ਕਰ ਲਈ, ਨਾ ਉਹਦੇ ਕੋਲ ਸਿਹਤ ਰਹਿੰਦੀ ਹੈ, ਨਾ ਸਮਾਂ ਰਹਿੰਦਾ, ਨਾ ਸਮਾਜ ਰਹਿੰਦਾ, ਨਾ ਸਰਮਾਇਆ ਰਹਿੰਦਾ, ਨਾ ਸਤਿਕਾਰ ਰਹਿੰਦਾ ਅਤੇ ਬਾਅਦ ਵਿੱਚ ਇੱਕ ਸੁਸਾਈਡ ਰਹਿ ਜਾਂਦਾ।
ਜੀ। ਹੂੰ ਹਾਂਜੀ। ਜੀ। ਹੂੰ ਜੀ। ਜੀ। ਹੂੰ
ਜੇ ਕੋਈ ਮਰੀਜ਼ ਇਸ ਤੋਂ ਬਚਣਾ ਚਾਹੁੰਦਾ ਹੈ, ਉਹ ਸਾਡੇ ਕੋਲ ਆ ਜਾਏ, ਆਪਾਂ ਉਹਨੂੰ ਬਿਲਕੁਲ ਥੋੜ੍ਹੇ ਦਿਨਾਂ 'ਚ ਠੀਕ ਕਰ ਸਕਦੇ ਹਾਂ।
ਹੂੰ ਹੂੰ ਕਿੰਨੇ ਦਿਨਾਂ ਦੇ ਵਿੱਚ ਰਿਜ਼ਲਟ ਵੇਖਣ ਨੂੰ ਮਿਲ ਜੂ?
ਮੈਂ ਰਿਜ਼ਲਟ 'ਤੇ ਮੇਰੇ ਕੋਲ ਮੈਮ ਪਰਸੋਂ ਮੇਰੇ ਕੋਲ ਸਮਰਾਲੇ ਤੋਂ ਪੇਸ਼ੈਂਟ ਆਏ ਸੀ, ਸ਼ਾਇਦ ਨਾਂ ਹਰਜੀਤ ਸਿੰਘ ਉਹਨਾਂ ਦਾ, ਉੱਨੀ ਸੌ ਨੜਿਨਵੇਂ ਤੋਂ ਪੇਸ਼ੈਂਟ ਉਹ ਮੇਰੇ ਵਾਈਟ ਵਗੈਰਾ ਹੈਰੋਇਨ ਵਗੈਰਾ ਲੈ ਰਹੇ ਆ।
ਜੀ। ਅੱਛਾ।
ਉਦੋਂ ਲੋਕਾਂ ਨੇ ਸੁਣੀ ਨਹੀਂ ਹੋਣੀ, ਅਤੇ ਉਦੋਂ ਤੋਂ ਹੁਣ ਮੇਰੇ ਕੋਲ ਉਦੋਂ ਢਾਈ ਤਿੰਨ ਘੰਟੇ ਇੱਥੇ ਬੈਠ ਕੇ ਗਿਆ, ਦਵਾਈ ਖਾ ਕੇ ਗਿਆ, ਅਤੇ ਅੱਜ ਮੈਂ ਫੋਨ ਕੀਤਾ ਸੀ, ਪੇਸ਼ੈਂਟ ਮੇਰਾ ਠੀਕ ਆ।
ਹੂੰ ਹੂੰ ਠੀਕ ਹੈ।
ਹਾਂਜੀ,
ਮਤਲਬ ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਇੰਨੇ ਪੁਰਾਣੇ, ਮਤਲਬ ਪੈਂਤੀ ਪੈਂਤੀ ਸਾਲ, ਵੀਹ ਵੀਹ ਸਾਲ ਪੁਰਾਣਾ ਨਸ਼ਾ ਜਿਹੜਾ ਤੁਸੀਂ ਬਿਲਕੁਲ ਉਹਨੂੰ ਨਸ਼ਾ ਮੁਕਤ ਵਿਅਕਤੀ ਬਣਾ ਦਿੰਦੇ ਹੋ, ਕਿੰਨੇ ਕੁ ਮਨ ਦੇ ਵਿੱਚ ਖੁਸ਼ੀ ਹੁੰਦੀ ਹੈ?
ਬਿਲਕੁਲ। ਮੈਨੂੰ ਆਪਣੀ ਜ਼ਿੰਦਗੀ ਫਿਰ ਜਿਉਣ 'ਤੇ ਬੜਾ ਪ੍ਰਾਊਡ ਜਿਹਾ ਮਹਿਸੂਸ ਹੁੰਦਾ ਵੀ ਚਲੋ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰ ਆ ਵੀ ਅਸੀਂ ਕਿਸੇ ਦਾ ਘਰ ਬਚਾਉਣ ਦੇ ਵਿੱਚ ਸਫਲ ਹੋ ਜਾਂਦੇ ਹਾਂ।
ਜੀ। ਅੱਛਾ ਸਰ, ਅਕਸਰ ਹੀ ਆਪਾਂ ਦੇਖਦੇ ਨਾ ਅੱਜ ਕੱਲ੍ਹ ਨਾ ਲੋਕੀ ਅਫੀਮ ਦਾ ਨਸ਼ਾ ਬਹੁਤ ਕਰਦੇ ਨੇ।
ਹੂੰ
ਉਹਨੂੰ ਕਹਿੰਦੇ ਕਿ ਅਸੀਂ ਦਵਾਈ ਦੇ ਤੌਰ ਤੇ ਲੈ ਰਹੇ ਨੇ, ਜਾਂ ਫਿਰ ਕਈ ਵਾਰੀ ਕਹਿੰਦੇ ਕਿ ਬਲੱਡ ਸਰਕਲ ਵਧੀਆ ਰਹਿੰਦਾ ਆ, ਇਨਫੈਕਸ਼ਨ ਨਹੀਂ ਹੁੰਦੀ, ਜਾਂ ਫਿਰ ਇਹ ਵੀ ਗੱਲ ਕਹਿ ਦਿੰਦੇ ਨੇ ਕਿ ਇਹਦਾ ਇਸਤੇਮਾਲ ਤਾਂ ਦਵਾਈਆਂ ਦੇ ਵਿੱਚ ਵੀ ਹੁੰਦਾ ਹੈ, ਪਰ ਜੇ ਆਪਾਂ ਅਫੀਮ ਲੈ ਰਹੇ ਤੇ ਕੋਈ ਨਸ਼ਾ ਨਹੀਂ ਹੈਗਾ।
ਜੀ।
ਕੀ ਲੱਗਦਾ ਇਹ ਗੱਲ ਸੱਚ ਹੈ?
ਇਹ ਹੈ ਤੇ ਬੜਾ ਇੱਕ ਕੰਟਰੋਵਰਸੀ ਵਾਲਾ ਸਵਾਲ ਆ ਤੁਹਾਡਾ ਇਹ।
ਜੀ।
ਕਈ ਲੋਕ ਇਹਦੇ ਪੱਖ 'ਚ ਹੋਣਗੇ, ਕਈ ਇਹਦੇ ਵਿਰੋਧ ਵਿੱਚ ਹੋਣਗੇ, ਪਰ ਇਹਦੇ ਜਿੱਥੇ ਫਾਇਦੇ ਸੀ, ਹੁਣ ਅੱਜ ਦੀ ਡੇਟ ਦੇ ਵਿੱਚ ਲੋਕ ਜਦੋਂ ਵਾਰ-ਵਾਰ ਅਫੀਮ ਖਾਂਦੇ ਨੇ, ਡੋਜ਼ ਜ਼ਿਆਦਾ ਵਧਾ ਲੈਂਦੇ ਨੇ, ਹੁੰਦੀ ਤਾਂ ਸਾਡੇ ਗੋਡਿਆਂ 'ਚ ਦਰਦ ਹੈ, ਯੂਰਿਕ ਐਸਿਡ ਵੱਧ ਜਾਂਦਾ, ਕੈਲਸ਼ੀਅਮ ਘੱਟ ਜਾਂਦਾ, ਵਿਟਾਮਿਨ ਡੀ ਦੀ ਘਾਟ ਪੈ ਜਾਂਦੀ ਆ।
ਜੀ। ਹੂੰ ਹੂੰ ਜੀ।
ਮਰੀਜ਼ ਨੂੰ ਲੱਗਦਾ ਵੀ ਮੇਰਾ ਮਾਲ ਵਧੀਆ ਨਹੀਂ, ਉਹ ਹੋਰ ਵਧਾ ਦਿੰਦਾ, ਡੋਜ਼ ਵਧਾ ਦਿੰਦਾ।
ਹੂੰ
ਫਿਰ ਜਦੋਂ ਉਹ ਡੋਜ਼ ਵਧਾਈ ਜਾਂਦਾ, ਫਿਰ ਵਾਰ-ਵਾਰ ਖਾਈ ਜਾਂਦਾ, ਫਿਰ ਉਹ ਐਡਿਕਸ਼ਨ ਦੇ ਵਿੱਚ ਆ ਜਾਂਦਾ, ਫਿਰ ਉਹ ਨਸ਼ਾ ਨੁਕਸਾਨ ਕਰਦਾ।
ਐਡਿਕਸ਼ਨ ਦੇ ਵਿੱਚ। ਅੱਛਾ, ਨਸ਼ੇ ਦਾ ਆਪਾਂ ਆਦੀ ਕਿਸ ਤਰੀਕੇ ਨਾਲ ਬਣਦੇ ਨੇ? ਕਹਿੰਦੇ ਇੱਕ ਵਾਰੀ ਖਾ ਕੇ ਸੰਗਤ ਨੂੰ ਕਈ ਵਾਰੀ ਕਹਿ ਦਿੰਦੇ ਨੇ, ਜਾਂ ਆਪਾਂ ਕਿਸੇ ਨੂੰ ਬਲੇਮ ਕਰ ਦਿੰਦੇ ਨੇ ਵੀ ਇਹਦੇ ਚਾਚੇ ਦਾ ਮੁੰਡਾ ਕਰਕੇ ਲੱਗ ਗਿਆ ਜਾਂ ਮਾਮੇ ਦੇ ਮੁੰਡੇ ਨੇ ਇਹਨੂੰ ਨਸ਼ਾ ਲਾਤਾ ਜਾਂ ਭੈਣ ਭਰਾ ਦੇ ਕਰਕੇ ਲੱਗ ਗਿਆ। ਕੀ ਲੱਗਦਾ ਕਿ ਇਹ ਸੰਗਤ ਦਾ ਅਸਰ ਕਰਕੇ ਨਸ਼ੇ ਦੇ ਵਿੱਚ ਆਪਾਂ ਪੈਂਦੇ ਹਾਂ ਕਿ ਸਾਡੀ ਆਪਣੀ ਗਲਤੀ ਹੁੰਦੀ ਹੈ?
ਬਹੁਤ ਦੇਖੋ, ਤੁਸੀਂ ਪੜ੍ਹਿਆ ਵੀ ਸੁਣਿਆ ਵੀ ਹੋਊਗਾ ਵੀ ਜੈਸੀ ਸੰਗਤ ਵੈਸੀ ਰੰਗਤ।
ਜੀ।
ਸੰਗਤ ਦਾ ਬਹੁਤ ਫਰਕ ਪੈਂਦਾ। ਜਿਹੜੇ ਸਾਡੇ ਕੋਲ ਲੋਕ ਆਉਂਦੇ ਨੇ, ਕਈ ਵਾਰੀ ਚਿੱਟੇ ਦੀ ਦਵਾਈ ਖਾਂਦੇ ਨੇ, ਜਦੋਂ ਉਹ ਸਾਲ ਛੇ ਮਹੀਨੇ ਆਪਣਾ ਅਲੱਗ ਰਹਿੰਦੇ ਆ, ਕੰਮ ਕਾਰ 'ਚ ਬਿਜੀ ਹੋ ਜਾਂਦੇ ਆ, ਠੀਕ ਰਹਿੰਦੇ ਆ।
ਹੂੰ ਜੀ।
ਜੇ ਮੁੜ ਕੇ ਚਿੱਟੇ ਵਾਲੀ ਸੰਗਤ ਕਰਨ ਲੱਗ ਪੈਣ ਤਾਂ ਉਹ ਕਿਤੇ ਨਾ ਕਿਤੇ ਜਾ ਕੇ ਦੁਬਾਰਾ ਉਹਨੂੰ ਫੇਰ ਉਹ ਸਮਾਨ ਲਵਾ ਦਿੰਦੇ ਆ।
ਹੂੰ ਹੂੰ
ਸੰਗਤ ਦਾ ਐਡਾ ਵੱਡਾ ਪ੍ਰਭਾਵ ਪੈਂਦਾ ਹੈ।
ਜੀ। ਅੱਛਾ,
ਨਸ਼ਿਆਂ ਦੀ ਸ਼ੁਰੂਆਤ ਜਿਹੜੀ ਸੰਗਤ ਤੋਂ ਹੀ ਹੁੰਦੀ ਹੈ ਜੀ।
ਨ- ਅ, ਹੁੰਦੀ ਹੈ। ਅੱਜ ਕੱਲ੍ਹ ਬਹੁਤ ਕਿਸਮ ਦੇ ਨਸ਼ੇ ਆਪਾਂ ਆ ਚੁੱਕੇ, ਜਿਵੇਂ ਆਪਾਂ ਕਰਦੇ ਸੀ ਨਾ ਕਿ ਬਹੁਤ ਟਾਈਪਸ ਦੇ, ਯਾਨੀ ਕਿ ਬਹੁਤ ਤਰੀਕੇ ਦੇ ਨਸ਼ੇ ਜਿਹੜੇ ਆ ਸਕਦੇ ਨੇ।
ਹੂੰ
ਤੁਸੀਂ ਨਸ਼ਾ ਜਿਹੜਾ ਕਿੰਨੇ ਦਿਨਾਂ ਦੇ ਵਿੱਚ ਛੁਡਵਾ ਸਕਦੇ ਹੋ ਤੇ ਕਿੰਨਾ ਕੁ ਲੰਬਾ ਉਹਦਾ ਪ੍ਰੋਗਰੈਸ ਜਿਹੜਾ ਚੱਲਦਾ ਹੈ?
ਦੇਖੋ, ਜਦੋਂ ਨਾ ਮਰੀਜ਼ ਤੇ ਮਰੀਜ਼ ਦਾ ਪਰਿਵਾਰ ਉਹਦਾ ਸਹਿਯੋਗ ਦਿੰਦਾ ਹੈ, ਤੇ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਵੀ ਸਾਡੇ ਕੋਲ ਜਦੋਂ ਪੇਸ਼ੈਂਟ ਆ ਜਾਂਦਾ, ਭਾਵੇਂ ਤੋੜ 'ਚ ਘਰ ਤੋਂ ਆਖਰੀ ਡੋਜ਼ ਲੈ ਕੇ ਆ ਜਾਏ ਮੇਰੇ ਕੋਲ, ਉਸੇ ਦਿਨ ਤੋਂ ਬਾਅਦ ਉਹਨੂੰ ਕਿਸੇ ਵੀ ਨਸ਼ੇ ਦੀ ਜ਼ਰੂਰਤ ਨਹੀਂ ਪੈਂਦੀ।
ਹੂੰ ਹੂੰ ਹੂੰ
ਪਰ ਉਹਦਾ ਮਨ ਉਹਦੇ ਅੰਦਰ ਬੇਈਮਾਨੀ ਨਾ ਹੋਵੇ, ਉਹ ਸੱਚੀ ਛੱਡਣਾ ਚਾਹੁੰਦਾ ਹੋਵੇ, ਫਿਰ ਉਹਨੂੰ ਮੁੜ ਕੇ ਨਾ ਫਿਰ ਉਹਨੂੰ ਮੁੜ ਕੇ ਨਸ਼ੇ ਦੀ ਜ਼ਰੂਰਤ ਨਹੀਂ ਪੈਂਦੀ।
ਹੂੰ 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 ਮਨੋ ਅੱਛਾ, ਇੱਦਾਂ ਕਾਲ ਆਉਂਦੇ ਨੇ ਕਿ ਕਈ ਵਾਰ ਇੱਦਾਂ ਵੀ ਹੁੰਦਾ ਕਿ ਸਾਡਾ ਬੱਚਾ ਯਾਨੀ ਕਿ ਅ, ਜਾਂ ਸਾਡੇ ਘਰ ਵਾਲੇ ਜਿਹੜੇ ਨੇ ਕਿ ਨਸ਼ਾ ਛੁਡਾਉਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਦਵਾਈ ਨਹੀਂ ਖਾਣੀ, ਜਾਂ ਫਿਰ ਕਿਸੇ ਹੋਰ ਦੀ ਦਿੱਕਤ, ਯਾਨੀ ਕਿ ਇੰਜੈਕਸ਼ਨ ਹੀ ਲਵਾਉਣਾ, ਜਾਂ ਫਿਰ ਹੋਰ ਕੋਈ ਡਿਮਾਂਡ ਜਿਹੜੇ ਰੱਖਦੇ ਹੋਣ।
ਬਿਲਕੁਲ, ਬਹੁਤ ਹਾਂ, ਬੜੀਆਂ ਬੀਬੀਆਂ ਨੇ ਜਿਹੜੀਆਂ ਰੋਂਦੀਆਂ ਨੇ ਵਿਚਾਰੀਆਂ, ਤਰਲੇ ਤਾਂ ਕਰਦੀਆਂ ਵੀ ਸਾਡਾ ਭਰਾ, ਭੈਣ ਜਾਂ ਸਾਡਾ ਪਤੀ ਕੋਈ ਵੀ ਹੈ ਉਹ ਨਸ਼ਾ ਛੱਡ ਦੇ, ਪਰ ਉਹ ਦਵਾਈ ਨਹੀਂ ਜੀ ਖਾਣਾ ਚਾਹੁੰਦਾ।
ਹੂੰ ਜੀ। ਹੂੰ ਹੂੰ
ਤੇ ਪਰ ਅਸੀਂ ਨਾ ਮਤਲਬ ਮੈਂ ਤੇ ਉਹਨਾਂ ਨੂੰ ਜਿਹੜਾ ਕੋਈ ਐਡਿਕਸ਼ਨ 'ਚ ਹੈਗਾ, ਚਾਹੇ ਕੋਈ ਫੀਮ ਖਾਂਦਾ, ਚਿੱਟਾ ਲਾਉਂਦਾ, ਭਾਵੇਂ ਕੋਈ ਇੰਜੈਕਟ ਕਰਦਾ, ਭਾਵੇਂ ਡੋਡੇ ਖਾਂਦਾ ਜਾਂ ਸ਼ਰਾਬ ਪੀਂਦਾ, ਜਦੋਂ ਤੱਕ ਮਰੀਜ਼ ਆਪ ਨਸ਼ਾ ਛੱਡਣ ਵਾਸਤੇ ਤਿਆਰ ਨਹੀਂ ਨਾ ਹੈ, ਉਦੋਂ ਤੱਕ ਛਡਾਉਣਾ ਉਹਦੇ ਵਾਸਤੇ ਬਹੁਤ ਕਾਫੀ ਮੁਸ਼ਕਲ ਹੈ, ਸਾਡੇ ਵਾਸਤੇ ਵੀ ਤੇ ਪਰਿਵਾਰ ਵਾਸਤੇ ਵੀ।
ਹੂੰ ਬਹੁਤ ਮੁਸ਼ਕਿਲ ਹੈ। ਪਰਿਵਾਰ ਵਾਸਤੇ ਵੀ। ਅੱਛਾ, ਸਭ ਤੋਂ ਜ਼ਿਆਦਾ ਡਰ ਆਪਾਂ ਕਹਿ ਦਿੰਦੇ ਹਾਂ ਜਾਂ ਫਿਰ ਆਪਾਂ ਕਹਿ ਦਿੰਦੇ ਸਭ ਤੋਂ ਜ਼ਿਆਦਾ ਚੈਲੰਜ ਭਰਿਆ ਕਿਹੜਾ ਪੇਸ਼ੈਂਟ ਹੁੰਦਾ ਜਿਹਨੂੰ ਲੱਗਦਾ ਕਿ ਯਾਰ ਇਹਨੂੰ ਛੁਡਾਉਣਾ ਬਹੁਤ ਔਖਾ ਹੈ?
ਹੂੰ
ਮਤਲਬ ਪਰਿਵਾਰ ਤਾਂ ਇੱਕ ਪਾਸੇ ਡਰ ਦੇ ਵਿੱਚ ਰਹਿੰਦਾ, ਪਰ ਡਾਕਟਰ, ਐਜ਼ ਅ ਡਾਕਟਰ ਹੋਣ ਦੇ ਨਾਤੇ ਤੁਹਾਨੂੰ ਮਨ ਦੇ ਵਿੱਚ ਕਿੰਨਾ ਕੁ ਡਰ ਹੁੰਦਾ?
ਜਿਹੜਾ ਮਨ 'ਚ ਮੇਰੇ ਡਰ ਨਹੀਂ ਹੁੰਦਾ, ਮੈਨੂੰ ਸਿਰਫ ਇਹ ਹੁੰਦਾ ਵੀ ਇਹ ਬੰਦਾ ਮੈਨੂੰ ਲੱਗਦਾ ਦਵਾਈ ਨਹੀਂ ਖਾਊਗਾ।
ਹੂੰ
ਇੱਕ ਸੁਲਤਾਨਪੁਰ ਲੋਧੀ ਤੋਂ ਪੇਸ਼ੈਂਟ ਸੀ, ਸ਼ਾਇਦ ਉਹਦਾ ਨਾਂ ਸੁਖਜਿੰਦਰ ਸੀ ਮੁੰਡੇ ਦਾ।
ਹੂੰ
ਉਹ ਮੁੰਡੇ ਨੇ ਜਦੋਂ ਮੈਂ ਕਾਉਂਸਲਿੰਗ ਕਰ ਰਿਹਾ ਸੀ ਨਾ, ਮੈਨੂੰ ਕਹਿੰਦਾ ਵੀ ਤੁਸੀਂ ਕੀ ਲੈਣਾ ਆ, ਵੀ ਵੀ ਤੂੰ ਅੰਬ ਲੈਣੇ ਆ।
ਹੂੰ ਹਾਂ।
ਉਹ ਇਹ ਗੱਲ ਕਹਿ ਕੇ ਮੇਰੇ ਕੋਲੋਂ ਗੁੱਸੇ 'ਚ ਆ ਕੇ ਬਾਹਰ ਚਲਾ ਗਿਆ।
ਅੱਛਾ।
ਉਹਦਾ ਫਾਦਰ ਇੱਥੇ ਬੈਠਾ ਰਿਹਾ।
ਹੂੰ
ਮੈਨੂੰ ਕਹਿੰਦਾ ਦਸ ਦਿਨ ਦਵਾਈ ਬਣਾ ਦਿਓ ਜੀ। ਮੈਂ ਕਿਹਾ ਤੁਸੀਂ ਪੰਜ ਕੁ ਦਿਨ ਦੀ ਲੈ ਜਾਓ, ਜੇ ਤੇ ਇਹਨੇ ਦਵਾਈ ਖਾ ਲਈ ਫਿਰ ਤੇ ਠੀਕ ਹੈ, ਨਹੀਂ ਤੁਹਾਡੇ ਪੈਸੇ ਬਰਬਾਦ ਜਾਣਗੇ, ਫਿਰ ਤੁਸੀਂ ਭੱਜਦੇ ਫਿਰੋਗੇ।
ਹੂੰ ਹੂੰ
ਅਸੀਂ ਫਿਰ ਮੈਨੂੰ ਉਹਨਾਂ ਦਾ ਅਸੀਂ ਪੰਜ ਚਾਰ ਦਿਨ ਬਾਅਦ ਫੋਨ ਕੀਤਾ ਤੇ ਖੁਸ਼ਨਸੀਬੀ ਸਾਡੀ ਕਿ ਉਸ ਮੁੰਡੇ ਨੇ ਘਰ ਜਾ ਕੇ ਦਵਾਈ ਸ਼ੁਰੂ ਕਰਤੀ ਤੇ ਉਹ ਮੁੰਡਾ ਬਿਲਕੁਲ ਠੀਕ ਆ।
ਹੂੰ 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 ਸਰ, ਐਜ਼ ਅ ਡਾਕਟਰ ਕਿੰਨੇ ਘਰ ਜਿਹੜੇ ਨੇ ਤੁਸੀਂ ਉਜੜਦੇ ਹੋਏ ਦੇਖੇ ਨੇ?
ਬਹੁਤ ਜ਼ਿਆਦਾ ਜੀ। ਜਿਹੜਾ ਜਿਸ ਘਰ ਦੇ ਵਿੱਚ ਨਸ਼ਾ ਵੜ ਗਿਆ ਨਾ ਜੀ, ਆ ਮੈਨੂੰ ਸਤਵਿੰਦਰ ਸਿੰਘ ਸੈਣੀ ਕੁਰੂਕਸ਼ੇਤਰ ਤੋਂ ਸੀਗੇ, ਫੀਮ ਖਾਂਦੇ ਸੀ।
ਹੂੰ।
ਉਹ ਕਹਿੰਦੇ ਮੈਂ ਸੱਤ ਅੱਠ ਸਾਲ ਦੇ ਵਿੱਚ ਪੈਂਤੀ ਲੱਖ ਰੁਪਏ ਦੀ ਫੀਮ ਖਾ ਗਿਆ। ਬੈਂਕ 'ਚ ਜੌਬ ਕਰਦੇ ਨੇ।
ਜੀ।
ਕਹਿੰਦੇ ਮੈਨੂੰ ਹੁਣ ਇਹ ਫਿਕਰ ਹੈ ਮੈਂ ਮੇਰੀ ਸਾਲ ਡੇਢ ਸਾਲ ਦੀ ਰਿਟਾਇਰਮੈਂਟ ਆ, ਵੀ ਬਾਅਦ 'ਚ ਮੇਰਾ ਕੀ ਬਣੂਗਾ।
ਕੀ ਬਣੂਗਾ।
ਤੇ ਮੈਂ ਦਵਾਈ ਭੇਜੀ ਦਸ ਦਿਨ ਦੀ ਸੱਤ ਹਜ਼ਾਰ ਰੁਪਏ ਦੀ, ਔਰ ਉਹ ਬੰਦਾ ਧੰਨਵਾਦ ਕਰਦਾ, ਮੈਨੂੰ ਵੀਡੀਓ ਵੀ ਭੇਜੀ ਹੋਈ ਹੈ ਉਹਨਾਂ ਨੇ, ਵੌਇਸ ਮੈਸੇਜ ਵੀ ਭੇਜੇ ਹੋਏ ਆ, ਤੇ ਠੀਕ ਹੈ, ਮੈਨੂੰ ਬੜੀ ਖੁਸ਼ੀ ਹੁੰਦੀ ਹੈ।
ਅੱਛਾ ਸਰ, ਜਦੋਂ ਤੋੜ ਲੱਗਦੀ ਹੈ, ਕਿਸ ਤਰੀਕੇ ਦੀ ਤੋੜ ਲੱਗਦੀ ਹੈ? ਮਤਲਬ ਕਿ ਸਰੀਰ ਦਰਦ ਹੁੰਦਾ ਹੈ ਜਾਂ ਫਿਰ ਕੋਈ ਹੋਰ ਮਨ ਦੇ ਵਿੱਚ, ਸਰੀਰ ਦੇ ਵਿੱਚ ਇਦਾਂ ਦੇ ਲੱਛਣ ਦੇਖਣ ਨੂੰ ਮਿਲਦਾ ਹੈ ਜੋ ਕਿ ਆਮ ਬੰਦੇ ਵਿੱਚ ਨਹੀਂ ਦੇਖਣ
ਕਾਫੀ ਕੁਛ ਹੈ ਜੀ, ਜਿਵੇਂ ਸਰੀਰ ਲੱਤਾਂ ਟੁੱਟਣੀਆਂ, ਦਰਦ ਹੋਣਾ, ਕੜਿੱਲ ਪੈਣੇ, ਅੱਖਾਂ 'ਚੋਂ ਪਾਣੀ, ਟੋਇਲਟਾਂ ਲੱਗਣੀਆਂ, ਨੀਂਦ ਨਹੀਂ ਆਉਣੀ, ਗੁੱਸਾ ਆਉਣਾ। ਮਤਲਬ ਕਈ ਬੰਦੇ ਤਾਂ ਸੁਸਾਈਡ ਕਰਨ ਨੂੰ ਜੀ ਕਰਦਾ ਉਹਨਾਂ ਦਾ ਵੀ ਮੈਂ ਬਸ ਮਰ ਜਾਂ, ਜਾਂ ਮੈਨੂੰ ਨਸ਼ਾ ਮਿਲ ਜਾਵੇ ਜਾਂ ਮੈਂ ਆਪਣੀ ਜਾਨ ਦੇ ਦਾਂ।
ਹੂੰ ਹੂੰ
ਬੰਦਾ ਇੰਨਾ ਉਹਦੇ 'ਚ ਹੁੰਦਾ ਹੈ, ਮਤਲਬ ਉਹ ਨਾ ਕਿਸੇ ਦੀ ਗੱਲ ਸੁਣਦਾ ਹੈ, ਨਾ ਉਹਨੇ ਮੇਰੀ ਗੱਲ ਸੁਣਨੀ ਆ, ਆਪਣੇ ਪਰਿਵਾਰ ਦੀ ਸੁਣਨੀ ਕੀ ਆ। ਉਹਨੂੰ ਹੈਂਡਲ ਕਰਨ ਵਾਸਤੇ ਫਿਰ ਸਾਡੇ ਕੋਲ ਅਸੀਂ ਕਹਿੰਦੇ ਵੀ ਤੂੰ ਬੈਠ, ਦਸ ਮਿੰਟ ਦੇ ਮੈਨੂੰ, ਬਸ ਦੇਖਦਾ ਜਾ। ਅਸੀਂ ਜਿਉਂ ਹੀ ਉਹਨੂੰ ਦਵਾਈ ਖਿਲਵਾਉਂਦੇ ਆ ਤਾਂ ਅੱਧੇ ਘੰਟੇ ਦੇ ਵਿੱਚ, ਚਾਲੀ ਮਿੰਟ ਦੇ ਵਿੱਚ ਮਰੀਜ਼ ਨੂੰ ਰਿਲੈਕਸੇਸ਼ਨ ਮਿਲ ਜਾਂਦੀ ਆ ਤੇ ਮਰੀਜ਼ ਠੀਕ ਹੋਣਾ ਸ਼ੁਰੂ ਹੋ ਜਾਂਦਾ। ਫਿਰ ਸਾਡੀ ਗੱਲ ਵੀ ਮੰਨ ਲੈਂਦਾ, ਪਰਿਵਾਰ ਦੀ ਮੰਨ ਲੈਂਦਾ।
ਹੂੰ ਮਤਲਬ ਕਿਤੇ ਨਾ ਕਿਤੇ ਰਿਜ਼ਲਟ ਜਿਹੜਾ ਬਹੁਤ ਜ਼ਿਆਦਾ ਪੋਜ਼ਿਟਿਵ ਵੇਖਣ ਤੇ ਸਰ, ਕਿੰਨਾ ਕੁ ਪੇਸ਼ੈਂਟ ਨੂੰ ਅੱਜ ਤੱਕ ਠੀਕ ਕਰ ਚੁੱਕੇ ਹੋ?
ਪੋਜ਼ਿਟਿਵ ਹੈ ਬਿਲਕੁਲ, ਹਾਂਜੀ ਹਾਂ।
ਕਿੰਨੇ ਕੁ ਐਕਸਪੀਰੀਅੰਸ?
ਮੈਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਮੇਰੇ ਕੋਲ ਤੁਸੀਂ ਆਹ ਦੇਖੋ ਲਓ, ਮਾਰਚ ਤੋਂ ਲੈ ਕੇ ਹੁਣ ਤੱਕ ਦੇ ਰਜਿਸਟਰ ਆ ਪਏ ਨੇ ਤੇ ਪਿਛਲੇ ਸਾਲ ਦੇ ਉਹ ਥੱਲੇ ਪਏ ਨੇ।
ਹੂੰ ਹੂੰ
ਆਹ ਦੇਖੋ ਜਰਾ ਕਿੰਨੇ ਪਏ ਰਜਿਸਟਰ ਹਨ, ਜੇ ਮੈਂ ਕੱਢ ਕੇ ਦਿਖਾਵਾਂ ਤੁਹਾਨੂੰ ਤਾਂ ਬਾਹਰ ਬਈ ਇਹ ਸਾਰੀ ਕਾਫੀ ਰਿਕਾਰਡ ਪਿਆ ਸਾਡੇ ਕੋਲ, ਹੈ ਨਾ?
ਜੀ।
ਹੂੰ, ਇਹ ਪਿਛਲੇ ਸਾਲ ਦਾ ਇਹ। ਠੀਕ ਹੈ ਜੀ।
ਕਿਆ ਬਾਤ ਹੈ।
ਤੇ ਉਹ ਇੱਧਰ ਪਏ ਨੇ, ਅਲਮਾਰੀਆਂ ਭਰੀਆਂ ਪਈਆਂ ਇੱਦਾਂ।
ਮਤਲਬ ਭਰਿਆ ਹੋਇਆ ਸਾਰਿਆਂ ਦੇ A to Z
ਹਾਂ, ਬਿਲਕੁਲ, ਹਾਂਜੀ, ਹਾਂ। ਨਹੀਂ, ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਆ ਸੱਚੇ ਪਾਤਸ਼ਾਹ ਦੀ, ਕਿਉਂਕਿ ਮੈਂ ਤੇ ਕਹਿੰਦਾ ਹੁੰਦਾ ਵੀ ਮੇਰਾ ਵੈਰ ਗੁ- ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਲਾਇਆ, ਕਾਟੈ ਜਮ ਕੀ ਫੰਦਾ।
ਹੂੰ ਜੀ।
ਤੇ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੈ ਸੱਚੇ ਪਾਤਸ਼ਾਹ ਦੀ, ਸਾਨੂੰ ਰਿਜ਼ਲਟ ਬੜੇ ਪੋਜ਼ਿਟਿਵ ਮਿਲਦੇ ਆ ਜੀ।
ਬਹੁਤ ਵਧੀਆ ਮਿਲਦੇ ਅੱਛਾ, ਅੱਜ ਦੇ ਟਾਈਮ ਦੇ ਵਿੱਚ ਨਾ ਇਹ ਵੀ ਚੀਜ਼ ਕਹੀ ਜਾਂਦੀ ਹੈ ਕਿ ਨਸ਼ਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਆਮ ਹੋ ਗਿਆ ਹੈ।
ਜੀ। ਜੀ।
ਹਰ ਦੁਕਾਨ ਤੋਂ ਤੁਸੀਂ ਖਰੀਦ ਸਕਦੇ ਹੋ, ਆਪਣੇ ਘਰ ਦੇ ਨੇੜੇ ਤੋਂ ਖਰੀਦ ਸਕਦੇ ਹੋ, ਕਿ ਨਸ਼ਾ ਅੱਜਕੱਲ ਇੰਨਾ ਸਸਤਾ ਹੋ ਗਿਆ ਕਿ ਲੋਕਾਂ ਨੂੰ ਹਰ ਕਿਸੇ ਲੋਕ, ਜਿਹੜੇ ਲੋਕ ਨੇ, ਸਾਡਾ ਯੂਥ ਨੇ, ਨਸ਼ਿਆਂ ਵੱਲ ਜਾ ਰਹੇ।
ਨਹੀਂ, ਸਸਤਾ ਤਾਂ ਨਹੀਂ, ਹੁਣ ਤਾਂ ਜਿਹੜਾ ਪੰਜਾਬ ਸਰਕਾਰ ਨੇ ਯੋਧਾ ਨਸ਼ਿਆਂ ਵਿਰੁੱਧ ਚਲਾਇਆ, ਇਹਦੇ ਨਾਲ ਸਗੋਂ ਮਹਿੰਗਾ ਹੋ ਗਿਆ।
ਬਿਲਕੁਲ, ਮੁਹਿੰਮ ਹੂੰ
ਪਰ ਫਿਰ ਵੀ ਜਿਹੜੇ ਬੰਦੇ ਨੂੰ ਐਡਿਕਸ਼ਨ ਹੈ ਨਾ ਜੀ, ਜਾਂ ਜਿਹਦੀ ਉਹ ਜ਼ਰੂਰਤ ਬਣ ਗਿਆ, ਜਾਂ ਜਿਹੜੇ ਬੰਦੇ ਨੂੰ ਲੱਗਦਾ ਵੀ ਸਿਰਫ ਨਸ਼ਾ ਹੀ ਮੇਰੀ ਜ਼ਿੰਦਗੀ ਆ, ਵੀ ਮੈਂ ਤਾਂ ਬਸ ਇਹਦੇ ਨਾਲ ਹੀ ਬਚ ਸਕਦਾ ਹਾਂ, ਉਸ ਬੰਦੇ ਵਾਸਤੇ ਤਾਂ ਮਤਲਬ ਚਾਹੇ ਉਹਨੂੰ ਜਿੰਨਾ ਮਰਜ਼ੀ ਮਹਿੰਗਾ ਹੋ ਜਾਏ, ਉਹਨੂੰ ਲੈਣਾ ਹੀ ਲੈਣਾ।
ਜੀ ਜੀ, ਜੇ ਮੈਂ ਕੋਰਸ ਦੀ ਗੱਲ ਕਰਾਂ, ਕਿੰਨੇ ਕੁ ਚਿਰ ਦਾ ਇਹ ਕੋਰਸ ਹੁੰਦਾ ਤੁਹਾਡਾ ਨਸ਼ਾ?
ਕੋਰਸ ਸਾਡਾ ਜੀ ਦੇਖੋ, ਮੇਰੇ ਕੋਲ ਬਹੁਤ ਪੇਸ਼ੈਂਟ ਇਦਾਂ, ਤੁਸੀਂ ਯਕੀਨ ਨਹੀਂ ਕਰੋਗੇ ਵੀ ਮੈਂ ਇੱਕ ਮੇਰੇ ਕੋਲ ਨਾ ਗਾਇਕ ਜੋੜੀ ਆ ਚੰਗੇ ਨਾਮ ਵਾਲੀ, ਉਹ ਦਵਾਈ ਲੈ ਗਏ ਸੀ ਪੰਜ ਹਜ਼ਾਰ ਰੁਪਏ ਦੀ, ਲੈ ਗਏ ਸੀ ਇੱਕ ਬੰਦੇ ਵਾਸਤੇ, ਦੋਵਾਂ ਨੇ ਫੀਮ ਛੱਡਤੀ ਉਸ ਉਸ ਪੰਜ ਹਜ਼ਾਰ ਰੁਪਏ ਦਵਾਈ ਨਾਲ।
ਹੂੰ
ਔਰ ਬਹੁਤ ਲੋਕ ਨੇ ਵੀ ਦਸ ਹਜ਼ਾਰ ਰੁਪਏ, ਮੁੰਡਾ ਇੱਕ ਸ਼ਾਇਦ ਉਹਦਾ ਨਾਂ ਇੱਥੇ ਮੈਂ ਲਿਖਿਆ ਹੋਇਆ ਹੈ, ਮੁਕਤਸਰ ਸਾਹਿਬ ਤੋਂ ਆ ਤੇ ਤੇਰਾਂ ਹਜ਼ਾਰ ਰੁਪਏ ਦਵਾਈ ਫੱਤਣ ਵਾਲਾ ਤੋਂ ਆ।
ਜੀ ਹੂੰ
ਅਮਰ ਜੋ ਅ, ਅਰਸ਼ਜੋਤ ਆ ਮੁੰਡੇ ਦਾ ਨਾਂ ਆ ਲਿਖਿਆ ਹੋਇਆ ਜੀ, ਮੁਕਤਸਰ ਸਾਹਿਬ ਤੋਂ।
ਜੀ ਜੀ
ਇਹਨੇ ਮਾਰਚ ਦੇ ਵਿੱਚ ਦਵਾਈ ਮੰਗਾਈ ਸੀ ਸਿਰਫ ਤੇਰਾਂ ਹਜ਼ਾਰ ਰੁਪਏ ਦੀ ਦਸ ਦਿਨ ਦੀ, ਸਿਰਫ ਲੀਵਰ ਟੋਨਿਕ ਦੁਬਾਰਾ ਮੰਗਾਇਆ, ਇਹ ਮੁੰਡਾ ਛੱਡ ਕੇ ਚਿੱਟਾ ਇੰਜੈਕਟ ਕਰਦਾ ਸੀਗਾ, ਦੋ ਤਿੰਨ ਗ੍ਰਾਮ ਚਿੱਟਾ ਰੋਜ਼ ਲਾਉਂਦਾ ਸੀ।
ਹੂੰ।
ਮੇਰੇ ਕੋਲ ਬੜੇ ਇੱਦਾਂ ਦੇ ਪੇਸ਼ੈਂਟ ਨੇ, ਭਾਵੇਂ ਤੁਸੀਂ ਕਾਲ ਕਰਕੇ ਦੇਖ ਲਓ ਤੂੰ ਕਿੱਦਾਂ ਆ, ਤੇ ਬਿਲਕੁਲ ਤੁਹਾਨੂੰ ਕਹੋ ਵੀ ਬਿਲਕੁਲ ਠੀਕ ਆ।
ਹੂੰ। ਹੂੰ। ਬਿਲਕੁਲ, ਮਤਲਬ ਇੰਨੇ ਜ਼ਿਆਦਾ ਪੋਜ਼ਿਟਿਵ ਰਿਜ਼ਲਟ ਜਿਹੜੇ ਵੇਖਣ ਨੂੰ ਮਿਲੇ।
ਹਾਂਜੀ, ਬਿਲਕੁਲ। ਦੇਖੋ ਮਰੀਜ਼ ਛੱਡ- ਬੰਦਾ ਕੀ ਨਹੀਂ ਕਰ ਸਕਦਾ।
ਬਿਲਕੁਲ।
ਮੈਂ ਅਕਸਰ ਇਹ ਕਹਿੰਦਾ ਹੁੰਦਾ ਵੀ ਪਰਮਾਤਮਾ ਨੇ ਪੰਜ ਤੱਤਾਂ ਦਾ ਸਾਡਾ ਸਰੀਰ ਬਣਾਇਆ, ਪੰਜ ਤੱਤ ਇਸ ਬ੍ਰਹਿਮੰਡ ਵਿੱਚ ਨੇ।
ਹੂੰ। ਜੀ।
ਜੋ ਬ੍ਰਹਿਮੰਡ ਹੈ ਸੋਈ ਪਿੰਡ ਹੈ, ਜੋ ਬ੍ਰਹਿਮੰਡ ਦੇ ਵਿੱਚ ਸਾਡੇ ਸਰੀਰ 'ਚ ਆ, ਜੋ ਖੋਜੋ ਸੋ ਪਾਵੋ।
ਜੀ ਜੀ।
ਬੰਦਾ ਹੁਣ ਦੇਖੋ ਤੁਸੀਂ ਲੰਗੜੇ ਲੂਲੇ ਬੰਦੇ ਆ, ਉਹ ਹੇਮਕੁੰਟ ਸਾਹਿਬ ਦੀਆਂ ਪਹਾੜੀਆਂ ਚੜ੍ਹ ਕੇ ਯਾਤਰਾ ਕਰਨ ਚਲੇ ਜਾਂਦੇ ਆ।
ਬਿਲਕੁਲ।
ਤੇ ਆਪਾਂ ਕੀ ਆ, ਐਡਿਕਸ਼ਨ ਕੀ ਹੁੰਦੀ ਆ?
ਮਨ ਦੇ ਵਿੱਚ ਇੱਛਾ ਹੋਣੀ ਚਾਹੀਦੀ।
ਇੱਛਾ ਹੋਣੀ ਚਾਹੀਦੀ ਆ।
ਅੱਛਾ ਸਰ, ਜਿਹੜੀ ਤੁਸੀਂ ਮੈਡੀਸਨ ਦਿੰਦੇ ਹੋ, ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੈਗਾ? ਕਿਤੇ ਐਂ ਤਾਂ ਨਹੀਂ ਹੁੰਦਾ ਮੈਡੀਸਨ ਲੈ ਕੇ ਬੰਦੇ ਨੂੰ ਪ੍ਰੋਬਲਮ ਆਵੇ, ਜਿਵੇਂ ਢਿੱਡ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਜਾਂ ਫਿਰ ਚੱਕਰ ਆ ਰਹੇ, ਘਬਰਾਹਟ ਆ ਰਹੀ ਹੈ, ਘਬਰਾਹਟ ਹੋ ਰਹੀ ਹੈ, ਜਿਸ ਤੋਂ ਇਲਾਵਾ ਕੋਈ ਹੋਰ ਦਿੱਕਤ ਆ ਰਹੀ ਹੈ?
ਨਹੀਂ, ਸਾਈਡ ਇਫੈਕਟ ਕੋਈ, ਸਾਈਡ ਇਫੈਕਟ ਦਾ ਮਤਲਬ ਹੁੰਦਾ ਨੁਕਸਾਨ।
ਜੀ।
ਨੁਕਸਾਨ ਮੈਡੀਸਨ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਨਹੀਂ ਹੈ।
ਹੂੰ।
ਛੋਟੀਆਂ ਮੋਟੀਆਂ ਕੰਪਲੀਕੇਸ਼ਨਾਂ, ਜਿਨ੍ਹਾਂ ਦਾ ਸਰੀਰ ਵੀਕ ਹੁੰਦਾ ਹੈ, ਲੀਵਰ ਜਿਨ੍ਹਾਂ ਦਾ ਡੈਮੇਜ ਹੋ ਜਾਂਦਾ ਜਾਂ ਓ ਟੀ ਪੀ ਟੀ ਬਹੁਤ ਜ਼ਿਆਦਾ ਹੁੰਦੇ ਆ, ਉਹਨਾਂ ਨੂੰ ਥੋੜ੍ਹੀ ਬਹੁਤੀ ਮਾੜੀ ਮੋਟੀ ਇੱਦਾਂ ਦੀ ਭੁੱਖ ਭੱਖ ਦੀ ਸ਼ਿਕਾਇਤ ਆ ਜਾਂਦੀ ਆ।
ਹੂੰ। ਹੂੰ।
ਬਾਕੀ ਅਦਰਵਾਈਜ਼ ਉਹ ਨਾਲ ਹੀ ਸਾਰਾ ਕੁਛ ਅਸੀਂ ਕਰਕੇ ਦਿੰਦੇ ਆ, ਦਿੱਕਤ ਕੋਈ ਨਹੀਂ ਆਉਂਦੀ।
ਹੂੰ। ਹੂੰ।
ਦੇਖੋ ਜਦੋਂ ਅਸੀਂ ਚੰਗੇ ਰਸਤੇ ਨੂੰ, ਚੰਗੇ ਪਾਸੇ ਤੁਰਨਾ ਹੁੰਦਾ ਤਾਂ ਜੇ ਦਿੱਕਤਾਂ ਨੂੰ ਤਾਂ ਪਾਰ ਕਰਨਾ ਹੀ ਪੈਂਦਾ।
ਬਿਲਕੁਲ। ਤੇ ਜਿਹੜਾ ਜਿਹੜੀ ਤੁਸੀਂ ਮੈਡੀਸਨ ਦਿੰਦੇ ਹੋ, ਇਹ ਤੁਹਾਡੀ ਆਪ ਦੀ ਤਿਆਰ ਕੀਤੀ ਹੋਈ ਹੈ ਜਾਂ ਫਿਰ ਤੁਸੀਂ ਵੀ ਕਿਤੋਂ ਪਰਚੇਸ ਕਰਦੇ ਹੋ?
ਨਹੀਂ, ਅਸੀਂ ਸਾਡੀ ਸਾਰੀ ਮੈਡੀਸਨ ਆ ਸਾਡੀ ਉਹ ਇੱਕ ਚੰਗੀ ਟੀਮ ਹੈ, ਸੁਪਰਵਿਜ਼ਨ ਦੇ ਵਿੱਚ ਤਿਆਰ ਕੀਤੀ ਜਾਂਦੀ ਆ।
ਜੀ।
ਔਰ ਜਿਵੇਂ ਮੈਂ ਸਾਡਾ ਕੁੰਡਲੇਵਾ, ਕੁੰਡਜ਼ਾਇਮ ਹੈ, ਗੋਲਡਨ ਕੈਪਸੂਲ ਨੇ ਸਾਡੇ ਮਤਲਬ, ਅਤੇ ਬ੍ਰੇਨ ਕੁੰਡਾ, ਇਹ ਸਾਡੀ ਸਾਰੀ ਚੀਜ਼ਾਂ ਆਪਣੀਆਂ ਮੈਨੂਫੈਕਚਰ ਕਰਵਾਈਆਂ ਹੋਈਆਂ।
ਆਪਣੀ ਦਵਾਈ ਹੁੰਦੀਆਂ ਨੇ ਤੇ ਇਹਦਾ ਰਿਜ਼ਲਟ ਬਹੁਤ ਜਲਦੀ ਵੇਖਣ ਨੂੰ ਮਿਲਦਾ।
ਹਾਂਜੀ, ਬਹੁਤ ਜ਼ਿਆਦਾ ਵਧੀਆ।
ਅੱਛਾ, ਕਿੰਨੇ ਸ- ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਤੁਹਾਡੇ ਕੋਲ ਪੇਸ਼ੈਂਟ ਜਿਹੜੇ ਨੇ ਆਉਂਦੇ ਨੇ?
ਮੇਰੇ ਕੋਲ ਤੇਰਾਂ ਸਾਲ ਤੋਂ ਲੈ ਕੇ ਮੈਂ ਤਰਾਸੀ ਸਾਲ ਤੱਕ ਦਾ ਬੰਦਾ ਠੀਕ ਕੀਤਾ ਹੋਇਆ ਜੀ।
ਕਿਆ ਬਾਤ ਹੈ!
ਹਾਂਜੀ,
ਤੇਰਾਂ ਸਾਲ ਦੇ ਜੇ ਮੈਂ ਬੱਚੇ ਦੀ ਗੱਲ ਕਰਾਂ, ਬਹੁਤ ਛੋਟੀ ਮੱਤ ਹੁੰਦੀ ਹੈ, ਕਿਸ ਤਰੀਕੇ ਦੇ ਨਸ਼ੇ ਜਿਹੜੇ ਸਭ ਤੋਂ ਜ਼ਿਆਦਾ ਉਹ- ਉਹਨਾਂ ਦੀ ਉਮਰ ਦੇ ਵਿੱਚ ਕੀਤੇ ਜਾਂਦੇ?
ਹੂੰ, ਬਿਲਕੁਲ, ਹਾਂਜੀ। ਸਕੂਲ ਦੇ ਵਿੱਚ ਉਹਦਾ ਇੱਕ ਸੀਨੀਅਰ ਲਾਉਂਦਾ ਸੀਗਾ ਅਤੇ ਉਹਦੇ ਤਾਏ ਦਾ ਮੁੰਡਾ ਸੀਗਾ ਉਹ, ਉਹਨੂੰ ਪਤਾ ਲੱਗ ਗਿਆ, ਉਹਨੇ ਮਤਲਬ ਕਿਹਾ ਮੈਂ ਘਰ ਦੱਸ ਦੇਣਾ ਆ।
ਹੂੰ। ਜੀ। ਹੂੰ।
ਉਸ ਬੰਦੇ ਨੇ ਮਤਲਬ ਉਹਨੂੰ ਵੀ ਘਰ ਨਾ ਦੱਸੇ ਅਤੇ ਉਹਨੂੰ ਚਿੱਟਾ ਪੀਣ ਲਾ ਤਾ। ਤਰਨ ਤਾਰਨ ਸਾਹਿਬ ਦੇ ਸੀ ਉਹ।
ਹੂੰ। ਅੱਛਾ, ਇਹ ਕਈ ਵਾਰ ਇੱਦਾਂ ਹੁੰਦਾ ਹੈ ਕਿ ਆਪਾਂ ਜਦੋਂ ਸੰਗਤ ਦੇ ਵਿੱਚ ਬੈਠੇ ਹੁੰਦੇ, ਆਪਣੇ ਫਰੈਂਡਸ ਸਰਕਲ ਦੇ ਵਿੱਚ ਬੈਠੇ ਹੁੰਦੇ, ਚਲੋ ਜਦੋਂ ਦੋ ਦੋ ਪੈਗ ਲਾ ਰਹੇ ਹੁੰਦੇ ਨੇ, ਉਹ ਵੀ ਕਹਿੰਦੇ ਵੀ ਤੂੰ ਵੀ ਪੀ ਲੈ, ਤੂੰ ਵੀ ਪੀ ਲੈ। ਲੱਗਦਾ ਕਿ ਸੰਗਤ ਦੇ ਅਸਰ ਨਾਲੋਂ ਆਪਣੇ ਆਪ ਨੂੰ ਕੌਨਫੀਡੈਂਸ ਕਰਨਾ, ਆਪਣੇ ਆਪ ਨੂੰ ਸਟਰੋਂਗ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਦੇਖੋ ਜੀ, ਜਨਰੇਸ਼ਨ ਆ ਨਾ ਜਿਹੜੀ ਸਾਡੀ, ਕਈ ਵਾਰੀ ਬੜੀ ਛੇਤੀ ਚਕਾਚੌਂਧ ਦਾ ਅੱਜ ਕੱਲ੍ਹ ਸਮਾਂ ਚੱਲ ਰਿਹਾ।
ਹੂੰ।
ਜਿਹੜੀਆਂ ਹੁਣ ਜਿਵੇਂ ਡਿਜੀਟਲ ਡਿਜੀਟਲ ਯੁੱਗ ਚੱਲ ਰਿਹਾ ਅੱਜ ਕੱਲ੍ਹ, ਹੈ ਨਾ, ਬੰਦਾ ਬੜੀ ਛੇਤੀ ਦਿਮਾਗ ਦੇ ਵਿੱਚ ਬੜੀਆਂ ਚੀਜ਼ਾਂ, ਹਰ ਇੱਕ ਬੰਦਾ ਫੋਨ, ਐਂਡਰੋਇਡ ਫੋਨ ਚੱਕੀ ਫਿਰਦਾ, ਸਮਾਰਟਫੋਨ ਸਾਡੇ ਕੋਲ ਨੇ, ਬੜੀਆਂ ਨਿਆਣੇ ਬੜੇ ਸਮਾਰਟ ਨੇ ਅੱਜ ਕੱਲ੍ਹ।
ਜੀ। ਹੂੰ।
ਉਹ ਕਈ ਵਾਰੀ ਟਰਾਈ ਕਰਨ ਦੇ ਮਾਰੇ ਵੀ ਪੀ ਕੇ ਦੇਖੀ, ਖਾ ਕੇ ਦੇਖੀ, ਹੁੰਦਾ ਕੀ ਹੈ।
ਹੂੰ। ਹੂੰ। ਕੀ ਹੈ ਕੀ ਹੈ ਇਹਦੇ 'ਚ?
ਇੱਦਾਂ ਸੰਗਤ ਦਾ ਹੁੰਦਾ ਵੀ ਮੈਂ ਖਾਂਦਾ ਆ ਅਤੇ ਮੈਂ ਤੁਹਾਨੂੰ ਲਾ ਦੇਣਾ ਵੀ ਲੈ ਖਾ ਕੇ ਦੇਖ ਕੀ ਹੁੰਦਾ।
ਬਿਲਕੁਲ, ਬਿਲਕੁਲ।
ਅਤੇ ਬਸ ਉਹ ਉੱਥੋਂ ਕਈ ਵਾਰੀ ਸ਼ੁਰੂਆਤ ਇਹਨਾਂ ਚੀਜ਼ਾਂ ਦੀ ਹੋ ਜਾਂਦੀ ਆ।
ਹੂੰ, ਮਤਲਬ ਨਸ਼ਾ ਜਿਹੜਾ ਹੁੰਦਾ ਅੱਜ ਕੱਲ੍ਹ, ਆਪਾਂ ਕਹਿੰਦੇ ਸੀ ਪਹਿਲਾਂ ਕਿ ਸਿਰਫ ਸ਼ਰਾਬ ਦਾ ਨਸ਼ਾ ਹੁੰਦਾ ਹੈ, ਪਰ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਆਮ ਦੁਕਾਨਾਂ ਦੇ ਵਿੱਚ ਵੀ ਵਿਕਦਾ ਹੋਇਆ ਨਜ਼ਰ ਆਉਂਦਾ, ਜਿਹਦੇ ਵਿੱਚ ਜਿਹਨੂੰ ਆਪਾਂ ਕੂਲੀ ਵੀ ਕਹਿ ਦਿੰਦੇ ਨੇ।
ਜੀ। ਬਹੁਤ ਬੱਚਿਆਂ ਦੀ ਸ਼ੁਰੂਆਤ ਸ਼ਰਾਬ ਤੋਂ ਵੀ ਹੁੰਦੀ ਆ।
ਹੂੰ।
ਬਹੁਤ ਲੋਕਾਂ ਦੀ, ਮੇਰਾ ਇੱਦਾਂ ਦਾ ਐਕਸਪੀਰੀਅੰਸ ਹੈਗਾ ਵੀ ਜੇ ਤੁਹਾਡੇ ਘਰ 'ਚ ਸ਼ਰਾਬ ਦਾ ਦੌਰ ਚੱਲਦਾ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕਿਤੇ ਵੀ ਜਾ ਸਕਦਾ ਹੈ।
ਜੀ।
ਉਹ ਬੱਚੇ ਤੁਹਾਡੇ ਅਫੀਮ ਵੱਲ ਵੀ ਜਾ ਸਕਦੇ ਆ, ਡੋਡਿਆਂ ਵੱਲ ਵੀ ਜਾ ਸਕਦੇ ਤੇ ਸਮੈਕ ਤੱਕ ਦਾ ਉਹ ਨਸ਼ਾ ਕਰ ਸਕਦੇ ਨੇ।
ਹੂੰ ਕਰ ਸਕਦੇ ਨੇ। ਸਵਾਲ ਹੋਰ ਜਾਂਦੇ ਜਾਂਦੇ ਜ਼ਰੂਰ ਪੁੱਛਣਾ ਚਾਹੂੰਗੀ, ਜਦੋਂ ਸ਼ਰਾਬ ਹੁੰਦੀ ਹੈ, ਸ਼ਰਾਬ ਤਾਂ ਸਾਰਿਆਂ ਨੂੰ ਪਤਾ ਕਿ ਇਹਦੇ ਨੁਕਸਾਨ ਬਹੁਤ ਨੇ, ਪਰ ਫਿਰ ਵੀ ਲੋਕੀ ਸੇਵਨ ਕਰਦੇ, ਇੰਜੋਇਮੈਂਟ ਲਈ ਕਰਦੇ ਨੇ।
ਹੂੰ ਹੂੰ
ਕਈ ਕਹਿੰਦੇ ਇਹਨੂੰ ਪੀ ਕੇ ਇੰਜੋਏ ਹੁੰਦਾ ਹੈ, ਜਾਂ ਕਈ ਕਹਿੰਦੇ ਇਹਨੂੰ ਬਹਿ ਕੇ ਮਹਿਫਿਲ ਦੇ ਵਿੱਚ ਬਹਿ ਕੇ ਹੀ ਪਤਾ ਲੱਗਦਾ ਕਿ ਸ਼ਰਾਬ ਹੁੰਦੀ ਕੀ ਹੈ।
ਹੂੰ
ਕੀ ਲੱਗਦਾ ਕਿ ਇਹ ਚੀਜ਼ਾਂ ਜਿਹੜੀਆਂ ਨੇ ਸਾਡੇ ਸਰੀਰ ਨੂੰ ਕਿਤੇ ਨਾ ਕਿਤੇ ਨੁਕਸਾਨ ਵੀ ਪਹੁੰਚਾ ਰਹੀਆਂ, ਲੋਕੀ ਅਵੇਅਰ ਵੀ ਨੇ, ਫਿਰ ਵੀ ਇਹਦਾ ਇਸਤੇਮਾਲ ਕਰ ਰਹੇ ਨੇ?
ਦੇਖੋ, ਮੈਂ ਨਾ ਜਦੋਂ ਕਾਉਂਸਲਿੰਗ ਕਰਦਾ ਹੁੰਦਾ, ਮੈਂ ਆਪਣੇ ਮਰੀਜ਼ਾਂ ਨੂੰ ਵੀ ਕਹਿੰਦਾ ਹੁੰਦਾ ਵੀ ਮੰਨ ਲਓ ਕੂਲਿਪ ਲਾਉਂਦਾ ਪੇਸ਼ੈਂਟ, ਉਹ 'ਤੇ ਲਿਖਿਆ ਵੀ ਇਹ ਕੈਂਸਰ ਕਰ ਸਕਦੀ ਹੈ, ਸ਼ਰਾਬ 'ਤੇ ਲਿਖਿਆ ਸਿਹਤ ਲਈ ਹਾਨੀਕਾਰਕ ਹੈ, ਲੋਕ ਫਿਰ ਪੀਂਦੇ।
ਹੂੰ ਹੂੰ
ਮੈਂ ਕਹਿੰਦਾ ਮੈਂ ਕੋਈ ਐਕਸਪਾਇਰੀ ਚੱਕ ਕੇ ਮੈਡੀਸਨ ਦੇ ਦੇਵਾਂ ਵੀ ਜਿਹਦੀ ਡੇਟ ਲੰਘੀ ਹੋਈ ਆ, ਤੇ ਤੁਸੀਂ ਖਾਓਗੇ? ਅਗਲਾ ਸਿਰ ਮਾਰ ਨਹੀਂ ਖਾਣੀ, ਕਿਉਂਕਿ ਸਿਰਫ ਐਕਸਪਾਇਰ ਲਿਖਿਆ ਹੋਇਆ ਹੈ, ਕੋਈ ਇਹ ਨਹੀਂ ਲਿਖਿਆ ਵੀ ਨੁਕਸਾਨ ਕਰ ਸਕਦੀ ਆ।
ਹੂੰ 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 ਹੂੰ
ਲੋਕ ਪੀਂਦੇ ਨੇ, ਲੋਕ ਖਾਂਦੇ ਨੇ, ਕਿਉਂਕਿ ਜਦੋਂ ਸਾਨੂੰ ਉਹ ਚੀਜ਼ ਲੱਗ ਜਾਂਦੀ ਹੈ ਨਾ, ਫਿਰ ਬੰਦਾ ਉਹਦੇ ਨੁਕਸਾਨ ਨਹੀਂ ਦੇਖਦਾ। ਕਰਦੀ ਤਾਂ ਭਾਵੇਂ ਸ਼ਰਾਬ ਕਿਹੜਾ ਘੱਟ ਖਰਾਬ ਕਰਦੀ ਆ, ਇਹਨੇ ਵੀ ਲੋਕਾਂ ਦੇ ਖਾਨੇ ਖਰਾਬ ਕੀਤੇ।
ਜੀ।
ਇੱਕ ਸ਼ਰਾਬ ਕਰੇ ਖਾਨੇ ਖਾਨੇ ਖਰਾਬ, ਇਹ ਵੀ ਬਥੇਰੇ ਲੋਕਾਂ ਦੇ ਨੁਕਸਾਨ ਕਰਦੀ ਹੈ ਜੀ।
ਹੂੰ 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 ਮਤਲਬ ਸਭ ਤੋਂ ਡੇਂਜਰ ਜੇ ਆਪਾਂ ਗੱਲ ਕਰੀਏ ਚਿੱਟੇ ਤੋਂ ਬਾਅਦ ਸ਼ਰਾਬ ਹੈ।
ਸ਼ੁਰੂਆਤ ਦੇ ਵਿੱਚ ਬਹੁਤ ਲੋਕ ਸ਼ਰਾਬ ਤੋਂ ਹੀ ਚਿੱਟੇ ਤੱਕ ਪਹੁੰਚਦੇ ਆ, ਇਹਨੂੰ ਐਂ ਕਹਿ ਸਕਦੇ ਹਾਂ ਆਪਾਂ।
ਅੱਛਾ, ਇਹਨੂੰ ਆਪਾਂ ਐਂ ਕਹਿ ਸਕਦੇ। ਅੱਛਾ ਡਾਕਟਰ ਸਾਹਿਬ, ਤੁਸੀਂ ਇੰਨੇ ਕੁ ਮਰੀਜ਼ ਜਿਹੜੇ ਨੇ ਸਹੀ ਕੀਤੇ ਨੇ, ਜਿਹੜੇ ਸਾਡੇ ਵੀਡੀਓਜ਼ ਦੇਖ ਰਹੇ ਨੇ, ਸ਼ਾਇਦ ਉਹਨਾਂ ਨੂੰ ਵੀ ਕਿਸੇ ਨਾ ਕਿਸੇ ਉਹਨਾਂ ਦੇ ਪਰਿਵਾਰਿਕ ਮੈਂਬਰ ਨੂੰ ਵੀ ਨਸ਼ੇ ਦੀ ਤੋੜ ਹੋਵੇ, ਲਤ ਹੋਵੇ, ਜੇਕਰ ਉਹ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਹੋਣ, ਕਿੱਦਾਂ ਸੰਪਰਕ ਕਰਨ, ਕਿੱਦਾਂ ਤੁਹਾਡੇ ਨਾਲ ਜੁੜਨ?
ਸਾਡਾ ਹੈਗਾ ਜੀ ਕੁੰਡਲਸ ਕਲੀਨਿਕ, ਮੇਨ ਬਾਜ਼ਾਰ ਵੇਲਾ ਤੇ ਡਿਸਟ੍ਰਿਕਟ ਰੋਪੜ ਹੈ, ਨੇੜੇ ਸ਼੍ਰੀ ਚਮਕੌਰ ਸਾਹਿਬ। ਫੋਨ ਨੰਬਰ ਹੈ ਚੁਰਾਨਵੇਂ ਛੇ ਸੌ ਛੱਤੀ ਛਿਆਨਵੇਂ ਸੱਤ ਸੌ ਚੌਂਹਠ, ਦੂਸਰਾ ਨੰਬਰ ਹੈ ਚੁਰਾਨਵੇਂ ਛੇ ਸੌ ਛੱਤੀ ਇਕਵੰਜਾ ਪੰਜ ਸੌ ਚੁਰੰਜਾ। ਇਹ ਦੋਨੋਂ ਨੰਬਰ ਸਾਡੇ ਨੇ, WhatsApp 'ਤੇ ਵੀ ਨੇ ਇਹ। ਤੁਸੀਂ ਕਦੇ ਵੀ ਕਾਲ ਕਰ ਸਕਦੇ ਹੋ, ਆਪਣੀ ਕੋਈ ਕੁਆਰੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪੁੱਛ ਗਿੱਛ ਕਰ ਸਕਦੇ ਹੋ।
ਜੀ ਸਰ, ਜਾਂਦੇ ਜਾਂਦੇ ਇਹ ਜ਼ਰੂਰ ਦੱਸੂਗੇ ਕਿ ਕਿੰਨੇ ਟਾਈਮ ਦੇ ਵਿੱਚ ਰਿਜ਼ਲਟ ਜਿਹੜਾ ਹੈ ਪਰਿਵਾਰਿਕ ਮੈਂਬਰਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ ਤੇ ਕਿੰਨੇ ਟਾਈਮ ਦੇ ਵਿੱਚ ਤੁਸੀਂ ਨਸ਼ੇ ਤੇ ਜਿਹੜਾ ਹੈ ਕਾਬੂ ਪਾ ਸਕਦੇ ਹੋ, ਨਸ਼ਾ ਜਿਹੜਾ ਛੁਡਵਾ ਸਕਦੇ ਹੋ?
ਆ ਸਮਰਾਲੇ ਵਾਲਾ ਪੇਸ਼ੈਂਟ ਪਰਸੋਂ ਮੈਡੀਸਨ ਲੈ ਕੇ ਗਿਆ ਸੀ, ਅੱਜ ਮੈਂ ਫੋਨ ਕਰ ਲਿਆ, ਵਿਹਲਾ ਸੀ ਥੋੜ੍ਹਾ ਜਿਹਾ ਮੈਂ, ਤੇ ਬਿਲਕੁਲ ਠੀਕ ਆ ਜੀ।
ਹੂੰ
ਪਰਸੋਂ ਦਵਾਈ ਸ਼ੁਰੂ ਕੀਤੀ, ਅੱਜ ਪੇਸ਼ੈਂਟ ਠੀਕ ਆ।
ਹੂੰ
ਰਿਜ਼ਲਟ ਤੇ ਇਸ ਤਰ੍ਹਾਂ ਹੀ ਆ ਜੀ।
ਅੱਛਾ, ਕਈ ਇੱਦਾਂ ਵੀ ਕਹਿੰਦੇ ਕਿ ਵੱਡੇ ਵੱਡੇ ਕਹਿੰਦੇ ਕਿ ਸੈਂਟਰ ਨਹੀਂ ਕਰ ਪਾਏ, ਲੇਕਿਨ ਕੁੰਡਲਸ ਕਲੀਨਿਕ ਇੱਕ ਇੱਦਾਂ ਦੀ ਕਲੀਨਿਕ ਹੈ ਜਿਹਦੇ ਵਿੱਚ ਪੁਰਾਣਾ ਤੋਂ ਪੁਰਾਣਾ ਨਸ਼ਾ ਕਰਦਾ ਹੋਇਆ ਇਨਸਾਨ ਬਿਲਕੁਲ ਸਵਸਥ ਹੋ ਜਾਂਦਾ ਹੈ।
ਇਹ ਪਰਮੇਸ਼ਰ ਦੀ ਕਿਰਪਾ, ਸਤਿਗੁਰਾਂ ਦੀ ਮਿਹਰ ਆ ਵੀ ਤੁਧੇ ਅੱਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੈ ਮੇਰਾ।
ਜੀ। ਹੂੰ
ਘਰ ਦੇ ਵਿੱਚ ਰਹਿ ਕੇ ਇੱਕ ਤਾਂ ਮਰੀਜ਼ ਆਪਣਾ ਖੁਰਾਕ ਵਧੀਆ ਖਾ ਸਕਦਾ ਹੈ, ਸਟ੍ਰੈਸ ਤੋਂ ਰਹਿਤ ਰਹਿੰਦਾ।
ਹੂੰ
ਸੈਂਟਰ ਜਾ ਕੇ ਬੰਦੇ ਨਾ ਅਗਰੈਸਿਵ ਬਹੁਤ ਹੁੰਦੇ ਆ, ਉਹਨਾਂ ਦੇ ਮਨ ਦੇ ਵਿੱਚ ਬਦਲੇ ਦੀ ਭਾਵਨਾ ਆ ਜਾਂਦੀ।
ਜੀ।
ਫਿਰ ਬਾਹਰ ਉਹ ਕਹਿੰਦੇ ਨੇ ਤੁਸੀਂ ਮੈਨੂੰ ਰੱਖ ਲਓ ਕਿੰਨਾ ਚਿਰ ਰੱਖਣਾ, ਬਾਹਰ ਨਿਕਲ ਮੈਂ ਇਹੀ ਕੁਛ ਕਰੂੰ।
ਹੂੰ
ਇਸ ਤਰ੍ਹਾਂ ਕਰਕੇ ਮੈਡੀਸਨ ਖਾਣ ਦੇ ਨਾਲ ਮਰੀਜ਼ ਦੀ ਜਿਹੜੀ ਮੈਡੀਸਨ ਆ, ਉਹਦੇ ਵਿੱਚ ਉਹਨੂੰ ਨੀਂਦ ਵੀ ਵਧੀਆ ਆਉਂਦੀ ਆ, ਤੋੜ ਨਹੀਂ ਲੱਗਦੀ, ਟੈਨਸ਼ਨ ਨਹੀਂ ਰਹਿੰਦੀ, ਦਿਮਾਗ ਜਾਂਦਾ ਵਾਰ-ਵਾਰ ਉਹ ਨਹੀਂ ਜਾਣ ਦਿੰਦੇ। ਸਾਡੇ ਕੋਲ ਇਸ ਤਰ੍ਹਾਂ ਦੀਆਂ ਮੈਡੀਸਨਸ ਨੇ ਵੀ ਮਰੀਜ਼ ਜਿੰਨੀ ਰਿਕੁਆਇਰਮੈਂਟ ਹੁੰਦੀ ਆ, ਉਹ ਸਾਰੀ ਪੂਰੀ ਕਰਦੇ ਹਾਂ ਅਸੀਂ। ਇੱਥੇ ਤੱਕ ਕਿ ਕਈ ਬੰਦਿਆਂ ਨੂੰ ਸੈਕਸ ਵੀਕਨੈਸ ਬਹੁਤ ਜ਼ਿਆਦਾ ਹੁੰਦੀ ਆ, ਜਾਂ ਕੁਝ ਲੋਕ ਸੈਕਸ ਵੀਕਨੈਸ ਕਰਕੇ ਹੀ ਨਸ਼ੇ ਵੱਲ ਆ ਜਾਂਦੇ ਆ, ਉਹਨਾਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੰਦੇ ਆਪਾਂ।
ਜੀ, ਜੇਕਰ ਸਰ ਕਿਸੇ ਨੇ ਬਾਹਰ ਬੈਠੇ ਨੇ ਮੈਡੀਸਿਨ ਮੰਗਾਉਣੀ ਹੋਵੇ, ਤੁਸੀਂ ਮਤਲਬ ਬਾਹਰ ਕੁਰੀਅਰ ਵੀ ਕਰ ਦਿੰਦੇ ਹੋ?
ਹਾਂ, ਉਹ ਸਾਡਾ ਕੋਰੀਅਰ ਬਣਾਇਆ ਪਿਆ ਬਣਾਇਆ ਪਿਆ, ਹਾਂਜੀ, ਪ- ਕਰ ਦਿੰਦੇ ਹਾਂ।
ਤੇ ਕਿੰਨੇ ਦਿਨਾਂ ਤੱਕ ਉਸ ਇਨਸਾਨ ਤੱਕ ਜਿਹੜੀ ਮੈਡੀਸਿਨ?
ਤਿੰਨ ਚਾਰ ਦਿਨ ਚ ਪੰਜਾਬ ਦੇ ਵਿੱਚ ਪਹੁੰਚ ਜਾਂਦੀ ਆ, ਵਿਦੇਸ਼ਾਂ ਦੇ ਵਿੱਚ ਦਸ ਕੁ ਦਿਨ ਚ ਪਹੁੰਚ ਜਾਂਦੀ।
ਜੀ, ਤੇ ਕਿੰਨੇ ਕੁ ਟਾਈਮ ਤੇ ਦਿਨ- ਕਿੰਨੇ ਕੁ ਦਿਨਾਂ ਦੀ ਤੁਸੀਂ ਮੈਡੀਸਿਨ ਦਿੰਦੇ ਹੋ?
ਆ। ਅਸੀਂ ਪਹਿਲਾਂ ਤਾਂ ਸਟਾਰਟਿੰਗ ਦੇ ਵਿੱਚ ਬੰਦਾ ਪੰਜ ਦਿਨ ਦੀ, ਦਸ ਦਿਨ ਦੀ ਮੈਡੀਸਨ ਲੈ ਸਕਦਾ ਹੈ।
ਜੀ, ਸੋ ਆ ਲਓ ਜੀ, ਤੁਹਾਡੇ ਨਾਲ ਸਾਰੀ ਗੱਲ ਜਿਹੜੀ ਕਰਵਾ ਦਿੱਤੀ ਹੈ ਕਿ ਕਿਸ ਤਰੀਕੇ ਦੇ ਪੇਸ਼ੈਂਟ ਜਿਹੜੇ ਨੇ ਇੱਥੇ ਆਉਂਦੇ ਨੇ, ਯਾਨੀ ਕਿ ਤੀਹ ਤੋਂ ਪੈਂਤੀ ਸਾਲ ਪੁਰਾਣਾ ਜੇਕਰ ਤੁਸੀਂ ਨਸ਼ਾ ਕਰਦੇ ਹੋ ਤਾਂ ਬਿਲਕੁਲ ਇੱਥੇ ਆ ਕੇ ਜਲਦੀ ਤੋਂ ਜਲਦੀ ਜਿਹੜਾ ਹੈ ਸੰਪਰਕ ਕਰ ਲਿਓ, ਕਿਉਂਕਿ ਤੁਹਾਡੇ ਪਰਿਵਾਰ ਜਿਹੜਾ ਕਿਤੇ ਕਿ ਅਲੱਗ ਨਾ ਹੋ ਜਾਏ, ਰਿਸ਼ਤੇ ਜਿਹੜੇ ਨੇ ਟੁੱਟ ਨਾ ਜਾਣ, ਕਿਉਂਕਿ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਨਸ਼ਾ ਇੰਨਾ ਜ਼ਿਆਦਾ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ, ਇੰਨੀ ਕੁ ਰਫਤਾਰ ਇੰਨੀ ਕੁ ਜ਼ਿਆਦਾ ਰਫਤਾਰ ਨਾਲ ਵੱਧਦਾ ਹੋਇਆ ਨਜ਼ਰ ਆ ਰਿਹਾ ਕਿ ਰਿਸ਼ਤੇ ਹੀ ਨਹੀਂ ਸਗੋਂ ਆਪਣੇ ਮਾਪੇ ਤੇ ਇਸ ਦੇ ਨਾਲ ਨਾਲ ਆਪਣੇ ਘਰ ਦੇ ਸਮਾਨ ਦੀ ਕਿਸੇ ਵੀ ਪ੍ਰਕਾਰ ਦੀ ਕੋਈ ਇੱਜ਼ਤ ਜਿਹੜੀ ਹੈ ਨਹੀਂ ਕੀਤੀ ਜਾਂਦੀ। ਆਪਾਂ ਦੇਖਦੇ ਹਾਂ ਕਿ ਨਸ਼ੇ ਪਿੱਛੇ ਜਿਹੜੇ ਖੂਨ ਖਰਾਬੇ ਤੱਕ ਹੋ ਜਾਂਦੇ। ਸੋ ਬਿਲਕੁਲ ਜੇਕਰ ਤੁਸੀਂ ਵੀ ਇਸ ਤਰੀਕੇ ਦੀ ਪ੍ਰੋਬਲਮ ਨਾਲ ਜੂਝ ਰਹੇ ਹੋ ਤਾਂ ਨੰਬਰ ਜਿਹੜਾ ਹੈ ਥੱਲੇ ਫਲੈਸ਼ ਦੇ ਵਿੱਚ ਦਿੱਤਾ ਹੋਇਆ ਹੈ, ਤੁਸੀਂ ਵੀ ਜਲਦੀ ਤੋਂ ਜਲਦੀ ਜਾ ਕੇ ਕਾਲ ਕਰਕੇ ਆਪਣੀ ਪ੍ਰੋਬਲਮ ਜਿਹੜੀ ਹੈ ਡਾਕਟਰ ਸਾਹਿਬ ਨੂੰ ਦੱਸ ਕੇ ਇਸ ਦਾ ਜਿਹੜਾ ਸੋਲੂਸ਼ਨ ਕਢਵਾ ਸਕਦੇ ਹੋ। ਸੋ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।